ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਆਹ ਦੇਖੋ, ਅੱਜ ਸ਼ਿੰਦਰ ਨੇ ਮੂਲੀ ਵਾਲੇ ਕਿਸ ਤਰ੍ਹਾਂ ਦੇ ਪਰੌਂਠੇ ਪਕਾਏ ਗਰਮਾ ਗਰਮ ਇੰਨੀ ਠੰਡ ਦੇ ਵਿੱਚ। ਆਓ ਤੁਹਾਡੇ ਨਾਲ ਇਹ ਰੈਸਪੀ ਸ਼ੇਅਰ ਕਰਦੇ ਹਾਂ। ਆਓ ਇਹਨਾਂ ਦੇ ਬਾਰੇ ਤੁਹਾਨੂੰ ਦੱਸਦੇ ਹਾਂ, ਇਹ ਬਣਾਉਣ ਲੱਗੇ ਹਾਂ। ਇਹ ਜਿਵੇਂ ਕਿ ਤੁਹਾਨੂੰ ਪਤਾ ਆ, ਸਾਡੇ ਕੋਲ ਹਰੇਕ ਚੀਜ਼ ਆਪਣੀ ਹੁੰਦੀ ਆ, ਉਸੇ ਤਰ੍ਹਾਂ ਇਹ ਮੂਲੀਆਂ ਆਪਾਂ ਪੱਟ ਕੇ ਲੈ ਕੇ ਆਏ ਹਾਂ, ਤਿੰਨ ਚਾਰ ਮੂਲੀਆਂ। ਔਰ ਤਿੰਨ ਚਾਰ ਮੂਲੀਆਂ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ ਕਿਉਂਕਿ ਇਹ ਵੱਟਾਂ ਦੇ ਉੱਤੇ ਸੀ। ਔਰ ਇਹ ਇਹਨਾਂ ਨੂੰ ਲਿਆ ਕੇ, ਧੋ ਕੇ, ਕੱਟ ਕੇ ਤੇ ਕੱਦੂਕਾਸ ਕਰ ਰਹੇ ਹਾਂ। ਤੇ ਠੰਡ ਬਹੁਤ ਜ਼ਿਆਦਾ ਆ। ਇੰਨੀ ਠੰਡ ਦੇ ਵਿੱਚ ਵੈਸੇ ਤਾਂ ਸਾਰੇ ਲੋਕ ਆਪਣਾ ਆਪਣਾ ਕੰਮ ਅੰਦਰਾਂ ਵਿੱਚ ਹੀ ਕਰਦੇ ਆ, ਪਰ ਇਹ ਜਿਹੜੀ ਚੀਜ਼ ਚੁੱਲ੍ਹੇ 'ਤੇ ਬਣਾਈ ਜਾਂਦੀ ਆ, ਉਹਦਾ ਸਵਾਦ ਕੁਛ ਅਲੱਗ ਹੁੰਦਾ ਆ। ਕਿਉਂਕਿ ਸਾਡੇ ਸੱਭਿਆਚਾਰ ਦੇ ਵਿੱਚ, ਸਾਡੀ ਵਿਰਾਸਤ ਦੇ ਵਿੱਚ ਇਹ ਗੈਸ ਵਗੈਰਾ ਤੇ ਹੁਣ ਬਹੁਤ ਸਾਧਨ ਹੋ ਗਏ ਆ ਜਿਹੜੇ ਇਹ ਇਹਨਾਂ ਨੂੰ ਕੱਦੂਕਾਸ ਕਰਕੇ ਇਹਨਾਂ ਨੂੰ ਨਿਚੋੜ ਲਿਆ ਔਰ ਇਹਨਾਂ ਦਾ ਪਾਣੀ ਜਿਹੜਾ ਸੀਗਾ ਸਾਰਾ ਨਿਕਲ ਗਿਆ। ਇਹ ਸਾਰਾ ਕੁਝ ਬਣਾਉਣ ਦੇ ਆਪਣੇ ਆਪਣੇ ਸਾਰਿਆਂ ਦੇ ਆਪਣੇ ਆਪਣੇ ਤਰੀਕੇ ਆ ਔਰ ਉਹਦੇ ਮੁਤਾਬਕ ਹੀ ਸਵਾਦ ਹੁੰਦਾ ਹੈ ਚੀਜ਼ ਦਾ ਔਰ ਟੇਸਟ ਹੁੰਦਾ ਆ। ਇਹਦੇ ਵਿੱਚ ਹਰੀ ਮਿਰਚ ਕੱਟੀ ਜਾ ਰਹੀ ਆ। ਇਹ ਵੀ ਆਪਣੇ ਇੱਥੇ ਬੂਟੇ ਨੂੰ ਲੱਗੀਆਂ ਹੋਈਆਂ ਹਰੀਆਂ ਮਿਰਚਾਂ, ਪਰ ਹੁਣ ਬਹੁਤ ਜ਼ਿਆਦਾ ਕੌੜੀਆਂ ਆ, ਇਸ ਕਰਕੇ ਦੋ ਤਿੰਨ ਕੁ ਮਿਰਚਾਂ ਪਾਈਆਂ। ਤੇ ਇਹ ਆਪਣੇ ਧਨੀਆ, ਇਹ ਵੀ ਮੈਂ ਤੁਹਾਨੂੰ ਦਿਖਾਇਆ ਸੀ। ਇਸ ਨੂੰ ਕੱਟ ਕੇ ਮਟੀਰੀਅਲ ਦੇ ਵਿੱਚ ਮਿਕਸ ਕਰ ਦਿੱਤਾ ਗਿਆ। ਇਹ ਸਾਰੀਆਂ ਚੀਜ਼ਾਂ ਨੂੰ ਬਰੀਕ ਬਰੀਕ ਕੱਟ ਕੇ ਤੇ ਇਹ ਨਮਕ ਤੇ ਮਸਾਲਾ ਸਵਾਦ ਅਨੁਸਾਰ ਤੇ ਇਹ ਸਾਰਾ ਮਟੀਰੀਅਲ ਜਿਹੜਾ ਸੀਗਾ ਇਹਨੂੰ ਮਿਕਸ ਕਰ ਦਿੱਤਾ ਗਿਆ, ਸਵਾਰ ਕੇ ਰਲਾ ਲਿਆ ਗਿਆ। ਇਹ ਦੇਖੋ, ਕਿਉਂਕਿ ਇਹ ਸਾਰੀਆਂ ਚੀਜ਼ਾਂ ਫਰੈਸ਼ ਆ ਤੇ ਇਹ ਬਾਹਰ ਚੁੱਲ੍ਹੇ ਦੇ ਉੱਤੇ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਰੇ ਹਰੇਕ ਦਾ ਆਪਣਾ ਆਪਣਾ ਤਜਰਬਾ ਔਰ ਆਪਣਾ ਆਪਣਾ ਐਕਸਪੀਰੀਅੰਸ ਔਰ ਆਪਣਾ ਆਪਣਾ ਨੁਕਤਾ ਹੁੰਦਾ ਹਰੇਕ ਚੀਜ਼ ਬਣਾਉਣ ਦਾ। ਇਹ ਦੋ ਰੋਟੀਆਂ ਨੂੰ ਵੇਲ ਕੇ ਉਸ ਦੇ ਵਿੱਚ ਭਰਿਆ ਜਾ ਰਿਹਾ। ਇਹ ਦੇਖੋ, ਇੱਕ ਵਾਲੀ ਰੋਟੀ ਥੱਲੇ ਰੱਖ ਕੇ ਉਸ ਦੇ ਉੱਤੇ ਇਹ ਮਟੀਰੀਅਲ ਪਾ ਕੇ ਤੇ ਦੂਸਰੀ ਵਾਲੀ ਨਾਲ ਉੱਪਰੋਂ ਜੋੜ ਦਿੱਤਾ ਗਿਆ। ਇਹ ਦੇਖੋ, ਇਸ ਤਰ੍ਹਾਂ, ਕਿਉਂਕਿ ਇਹ ਬਹੁਤ ਜ਼ਿਆਦਾ ਵਧੀਆ ਬਣਾਏ ਗਏ ਆ, ਇਸ ਕਰਕੇ ਮੈਂ ਕਹਿ ਰਿਹਾ। ਇਹ ਇਹਨੂੰ ਫਿਕਸ ਕਰ ਦਿੱਤਾ ਗਿਆ ਦੋਨਾਂ ਨੂੰ। ਤੇ ਇਹ ਚਕਲੇ ਦੇ ਨਾਲ ਪੋਲਾ ਜਿਹਾ ਪ੍ਰੈਸ ਕਰ ਦਿੱਤਾ ਤਾਂ ਕਿ ਉਹ ਬਣਾਵਟ ਵਿੱਚ ਬਹੁਤ ਜ਼ਿਆਦਾ ਮੋਟੀ ਨਾ ਹੋਵੇ। ਇਹ ਦੇਖੋ, ਅੱਗ ਅੱਜ ਕੱਲ੍ਹ ਚੰਗੀ ਲੱਗਦੀ ਆ ਚੁੱਲ੍ਹੇ ਮੂਹਰੇ ਬੈਠਣ ਨੂੰ ਵੀ। ਵੈਸੇ ਵੀ ਸਾਡੇ ਪਿੰਡਾਂ ਦੇ ਵਿੱਚ ਅਜੇ ਤੱਕ ਕਾਫੀ ਮਾਤਰਾ ਦੇ ਵਿੱਚ ਕੰਮਕਾਰ ਚੁੱਲ੍ਹਿਆਂ 'ਤੇ ਹੁੰਦਾ ਆ। ਬੇਸ਼ੱਕ ਕਿ ਬਿਜਲੀ ਵਾਲੇ ਅਤੇ ਗੈਸ ਵਾਲੇ ਸਿਲੰਡਰ ਵਗੈਰਾ ਅਵੇਲੇਬਲ ਹੋ ਚੁੱਕੇ ਆ। ਅਤੇ ਇਸ ਨੂੰ ਉੱਪਰੋਂ ਦੇਸੀ ਘਿਓ ਦੇ ਨਾਲ ਚੋਪੜ ਦਿੱਤਾ ਗਿਆ। ਇਹ ਦੇਖੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਆ ਉਹ ਕੋਈ ਸਵਾਦ Different ਹੋ ਜਾਂਦਾ ਹੈ ਚੀਜ਼ ਦਾ।
ਫਿਰ ਉਸੇ ਤਰ੍ਹਾਂ ਦੋ ਨੂੰ ਤਿਆਰ ਕਰ ਲਿਆ ਗਿਆ। ਤੇ ਇਹ ਦੇਖੋ, ਮੈਂ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾ ਰਿਹਾ। ਦੇਖੋ, ਇਹ ਦੇਖੋ, ਤੇ ਫਿਰ ਮਟੀਰੀਅਲ ਉੱਤੇ ਲਗਾਇਆ ਜਾ ਰਿਹਾ ਤੇ ਸਿਰਫ ਦਸਾਂ ਮਿੰਟਾਂ ਦੇ ਵਿੱਚ ਹੀ ਔਰ ਇੰਨੇ ਵਧੀਆ ਔਰ ਪੂਰੀ ਤਰ੍ਹਾਂ ਨਾਲ ਪਰਫੈਕਟ ਪਰੌਂਠੇ ਜਿਹਨੂੰ ਕਹਿ ਸਕਦੇ ਹਾਂ ਆਪਾਂ, ਉਹ ਤਿਆਰ ਕਰਕੇ ਰੱਖ ਦਿੱਤੇ। ਜਦ ਕਿ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਮੈਂ ਕਹਿ ਰਿਹਾ ਸੀ ਕਿ ਅੰਦਰ ਹੀ ਠੀਕ ਹੈ, ਪਰ ਫਿਰ ਵੀ ਇਹ ਸਾਰਾ ਕੁਝ ਬਾਹਰ ਚੁੱਲ੍ਹੇ 'ਤੇ ਕੀਤਾ ਗਿਆ। ਔਰ ਇਹ ਬਿਲਕੁਲ ਲਾਜਵਾਬ ਪਰੌਂਠੇ ਜਿਹਨੂੰ ਕਹਿੰਦੇ ਆ, ਬਹੁਤ ਹੀ ਜ਼ਿਆਦਾ ਵਧੀਆ। ਇਹਨਾਂ ਦਾ ਆਪਣਾ ਟੇਸਟ ਔਰ ਆਪਣਾ ਹੀ ਰੰਗ, ਜਿੰਨੇ ਦੇਖਣ ਨੂੰ ਵਧੀਆ ਉਨੇ ਹੀ ਖਾਣ ਨੂੰ ਸਵਾਦ, ਕਿਉਂਕਿ ਜਿਹੜੀ ਚੀਜ਼ ਦੇਖਣ ਨੂੰ ਹੀ ਵਧੀਆ ਨਾ ਲੱਗੇ, ਖਾਣ ਨੂੰ ਤਾਂ ਉਹ ਆਪੇ ਉਸੇ ਤਰ੍ਹਾਂ ਦੀ ਲੱਗਣੀ ਆ। ਤੁਸੀਂ ਦੇਖ ਹੀ ਰਹੇ ਆ ਇਹਨਾਂ ਦਾ ਰੰਗ, ਇਹ ਦੇਖੋ। ਇਹ ਫਿਰ ਇਹ ਪੂਰੀ ਤਰ੍ਹਾਂ ਨਾਲ ਇਹਨੂੰ ਘੀ ਦੇ ਨਾਲ ਦੋਨਾਂ ਪਾਸਿਆਂ ਤੋਂ। ਲਓ ਜੀ, ਆਪਾਂ ਗੱਲਾਂ ਕਰਦੇ ਕਰਦੇ ਇੰਨੇ ਚਿਰ ਦੇ ਵਿੱਚ ਹੀ ਇਹ ਪਰੌਂਠੇ ਬਣ ਕੇ ਤਿਆਰ ਆ। ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ, ਜਦ ਕਿ ਇੱਦਾਂ ਦੀ ਠੰਡ ਦੇ ਵਿੱਚ ਬਾਹਰ ਬੈਠਣਾ ਔਰ ਚੁੱਲ੍ਹੇ ਦੇ ਮੂਹਰੇ। ਇਹ ਦੇਖੋ, ਕਿਉਂਕਿ ਪਹਿਲਾਂ ਬਾਅਦ ਵਿੱਚ ਬੇਸ਼ੱਕ ਚੰਗੀ ਲੱਗਦੀ ਆ, ਪਰ ਅੱਗ ਬਾਲਣੀ ਅੱਜ ਕੱਲ੍ਹ।
ਇਹ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੇ ਆ ਤੇ ਤੁਹਾਨੂੰ ਵੀ ਕਿਸ ਤਰ੍ਹਾਂ ਲੱਗੇ ਆਪਣੇ ਆਪਣੇ ਕਮੈਂਟ ਦੇ ਵਿੱਚ ਦੱਸਿਓ ਅਤੇ ਤੁਸੀਂ ਵੀ ਇਸ ਤਰ੍ਹਾਂ ਨਾਲ ਜ਼ਰੂਰ ਟਰਾਈ ਕਰੋ, ਕਿਉਂਕਿ ਸਾਡੇ ਪਰੌਂਠੇ ਬਣ ਕੇ ਤਿਆਰ ਆ। ਇਹ ਦੇਖੋ, ਇੱਕ ਵਾਰ ਫਿਰ ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਨੇ ਆ। ਤੇ ਇਸੇ ਤਰ੍ਹਾਂ ਨਾਲ ਕਮੈਂਟ ਵਿੱਚ ਸਾਨੂੰ ਦੱਸਿਓ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਮਿਲਾਂਗੇ ਹੋਰ ਕਿਸੇ ਨਵੀਂ ਵੀਡੀਓ ਨਾਲ ਜਲਦੀ ਹੀ। ਸਤਿ ਸ੍ਰੀ ਅਕਾਲ।